ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਬਾਈ ਧਰਮਿੰਦਰ ਦੇ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਕਾਫੀ ਬਣਾ ਚੁੱਕੇ ਤੇ ਅੱਜ ਵੀ ਬਾਈ ਦੇ ਫਾਰਮ ਦੀ ਵੀਡੀਓ ਕਰ ਰਹੇ ਹਾਂ ਸ਼ੂਟ। ਠੀਕ ਹੈ ਜੀ, ਬਾਈ ਕੋਲ ਵੱਛੀਆਂ ਦਾ ਵਪਾਰ ਦਾ ਕੰਮ ਆ ਬਾਈ ਦਾ ਕਾਫੀ ਟਾਈਮ ਦਾ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਧਰਮਿੰਦਰ ਸਿੰਘ ਜੀ।
ਪਿੰਡ?
ਪਿੰਡ ਬਾਈ ਆਪਣਾ ਸੰਧੂ ਕਲਾਂ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੰਬਰ ਭਰਾ ਆਪਣਾ?
62802 1844 ਜੀ।
ਠੀਕ ਹੈ ਜੀ। ਆਪਣੇ ਕੋਲ ਕਿੰਨੇ ਨਗ ਵਿਕਾਊ ਵੀਰੇ ਅੱਜ?
ਅੱਜ ਦੇ ਵੀਰੇ ਆਪਣੇ ਕੋਲੇ ਚਾਰ ਨਗ ਆ ਜੀ।
ਠੀਕ ਹੈ ਜੀ।
20 ਨਗ ਸੀਗੇ ਆਪਣੇ ਕੋਲੇ, ਬਾਕੀ ਨਗ ਸੇਲ ਹੋ ਗਏ ਜੀ, ਕਿਉਂਕਿ ਤੁਹਾਨੂੰ ਕੱਲ ਵੀ ਕਿਹਾ ਸੀ ਆਪਾਂ ਵੀਡੀਓ ਪਾਉਣ ਨੂੰ, ਤੁਹਾਡੇ ਕੋਲ ਟਾਈਮ ਨਹੀਂ ਨਿਕਲਿਆ।
ਠੀਕ ਹੈ ਜੀ।
ਤੇ ਕੱਲ ਪੰਜ ਕੱਲ ਹੋ ਗਏ ਸੀਗੇ।
ਠੀਕ ਹੈ ਜੀ।
ਭਾਈ ਪਰਸੋਂ ਹੋ ਗਏ ਕੁਛ ਤੇ ਕੁਛ ਅੱਜ ਸੁਬਾਹ ਹੋ ਗਏ ਜੀ ਨਗ।
ਠੀਕ ਹੈ ਜੀ।
ਤੇ ਆਹ ਚਾਰ ਨਗ ਰਹਿੰਦੇ ਹੈਗੇ ਇਹਨਾਂ ਦੇ ਵਿੱਚ।
ਹਾਂਜੀ।
ਚੌਥਾ ਨਗ ਬਾਈ ਜਿਹੜਾ ਉਹ ਛੋਟਾ ਬੱਚਾ ਹੈਗਾ ਖੜਾ, ਉਹਦੀ ਲੱਤ ਟੁੱਟ ਕੇ ਜੁੜੀ ਵੀ ਹੈਗੀ, ਆਪਾਂ ਪਹਿਲਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਹਾਂਜੀ। ਠੀਕ ਹੈ ਜੀ।
ਫਰੰਟ ਵਾਲੀ ਮੂਹਰਲੀ ਲੱਤ ਟੁੱਟ ਕੇ ਜੁੜੀ ਵੀ ਹੈਗੀ।
ਠੀਕ ਹੈ ਜੀ, ਦਿਖਾਈ ਦਿਓ ਪਹਿਲਾਂ ਇਹਨੂੰ, ਦਿਖਾ ਦਿਓ।
ਦਿਖਾਈ ਦਿੰਨੇ ਆ ਜੀ ਇਹਨੂੰ ਕੱਲੇ ਨੂੰ।
ਠੀਕ ਹੈ ਜੀ।
ਬੱਚਿਆਂ ਦੀ ਕੁਆਲਿਟੀ ਟੌਪ ਆ ਜੀ।
ਠੀਕ ਹੈ ਜੀ।
10-11 ਮਹੀਨਿਆਂ ਤੋਂ ਲੈ ਕੇ 12-13 ਮਹੀਨਿਆਂ ਦੀ ਏਜ ਆ ਬੱਚੀਆਂ ਦੀ।
ਠੀਕ ਹੈ ਜੀ।
ਤੇ ਪੂਰੀਆਂ ਟੌਪ ਆ ਜੀ ਬੱਚੀਆਂ।
ਠੀਕ ਹੈ ਜੀ।
ਤੇ ਜਿਹੜੀਆਂ ਰਹਿੰਦੀਆਂ ਰਹਿੰਦੀਆਂ ਆਪਣੀਆਂ ਸੇਲ ਵਾਲੀਆਂ ਜੀ।
ਠੀਕ ਹੈ ਜੀ।
ਆਪਾਂ ਇਹਨਾਂ ਚਾਰਾਂ ਦੀ ਡਿਟੇਲ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਈ, ਇਹਦਾ ਰੇਟ ਦੱਸ ਦਿਓ ਪਹਿਲੀ ਦਾ, ਜਿਹੜੀ ਲੱਤ ਟੁੱਟੀ ਹੈ ਇਹਦਾ ਕੀ?
ਇਹ ਬਾਈ ਐ ਮੰਨ ਕੇ ਚਲੋ ਵੀ ਜੇ ਕੋਈ ਬੰਦਾ ਤਿੰਨੇ ਇਕੱਠੀਆਂ ਲੈਂਦਾ ਆਪਣੇ ਤੋਂ ਬੱਚੀਆਂ ਜੀ।
ਅੱਛਾ ਜੀ।
ਇੱਕ ਇਹ ਬੱਚੀ, ਇੱਕ ਜਿਹੜੀ ਉਧਰ ਉਹ ਕਾਰਨਰ ਤੇ ਖੜੀ ਹੈ ਜੀ ਆਪਣੀ ਬੱਚੀ, ਉਧਰ ਮਾੜਾ ਜਿਹਾ ਕੈਮਰਾ ਮਰਵਾ ਦਿਓ।
ਹਾਂਜੀ, ਹਾਂਜੀ।
ਤੇ ਦੋ ਬੱਚੀਆਂ ਆਪਣੀਆਂ ਇੱਧਰ ਰਹਿੰਦੀਆਂ ਜੀ।
ਠੀਕ ਹੈ ਜੀ।
ਇੱਕ ਆਹ ਖੂੰਜੇ ਚ ਆ ਕੇ ਖੜ ਗਈ ਜੀ ਬੱਚੀ।
ਹਾਂਜੀ, ਹਾਂਜੀ।
ਕੁਆਲਿਟੀ ਪੂਰੀ ਫੁੱਲ ਆ ਗਈ ਬੱਚੀ, ਟੌਪ ਆ ਗਈ।
ਠੀਕ ਹੈ ਜੀ।
ਤੇ ਇੱਕ ਬੱਚੀ ਆ ਰਹਿੰਦੀ ਹੈ ਜੀ।
ਠੀਕ ਹੈ ਜੀ।
ਦਿਖਾ ਦਿਓ।
ਟੋਟਲ ਚਾਰ ਬੱਸੀਆਂ ਹੋ ਗਈਆਂ।
ਚਾਰ ਨਗ ਆ ਜੀ, ਮੰਨ ਕੇ ਚਲੋ ਵੀ ਇਹ ਜੇ ਤਿੰਨੇ ਕਲੀਅਰ ਪ੍ਰੋਪਰ ਲੈਂਦਾ ਜੀ ਬੰਦਾ ਇਕੱਠੀਆਂ।
ਹਾਂਜੀ।
ਤਿੰਨਾਂ ਬੱਚੀਆਂ ਦਾ 80,000 ਡਿਮਾਂਡ ਆ ਜੀ, ਤਿੰਨਾਂ ਦੇ ਨਾਲ ਇਹ ਫ੍ਰੀ ਦੇਣੀ ਹੈ ਚੌਥੀ ਆਪਾਂ ਜੀ।
ਠੀਕ ਹੈ ਜੀ, ਜੇ ਤਿੰਨ ਬੱਸੀਆਂ ਦਾ ਸੌਦਾ ਕਰਦਾ।
100 ਕਿਲੋਮੀਟਰ ਦੀ ਆਪਣੀ ਪਹੁੰਚ ਵੀ ਫ੍ਰੀ ਹੈ ਜੀ।
ਠੀਕ ਹੈ ਜੀ।
ਕੋਈ ਜ਼ਿਆਦਾ ਫਰਕ ਨਹੀਂ ਜੀ, ਕੋਈ ਜ਼ਿਆਦਾ ਨੁਕਸ ਨਹੀਂ, ਨਾਰਮਲ ਜਿਹਾ ਬੈਂਡ ਆ ਲੱਤ 'ਚ, ਤੁਰਨ ਤਰਨ ਦੀ ਸਹੀ ਹੈ, ਤੋਰੇ ਤਾਰੇ ਦੀ ਸਹੀ ਹੈਗੀ।
ਹਾਂਜੀ।
ਤੇ ਬੱਚੀ ਦੀ ਕੁਆਲਿਟੀ ਤਾਂ ਸਹੀ ਹੈ ਜਮਾ।
ਠੀਕ ਹੈ ਜੀ।
ਆਹ ਦੇਖ ਲਓ, ਦਿੱਕਤ ਨਹੀਂ, ਉੱਠਣ ਬੈਠਣ 'ਚ ਕੋਈ ਦਿੱਕਤ ਨਹੀਂ ਗੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਉਹ ਵੀ ਦਿਖਾ ਦਿਓ ਜੀ ਚੰਗੀ ਤਰ੍ਹਾਂ, ਉਹਨਾਂ ਨੂੰ ਤੋਰ ਦਿਓ।
ਹਾਂ, ਉਹਨਾਂ ਨੂੰ ਆਪਾਂ ਤੋਰ ਦਿੰਨੇ ਆ ਬਾਈ।
ਠੀਕ ਹੈ ਜੀ।
ਓਕੇ।
ਲਓ ਭਰਾ, ਆਹ ਸੀ ਇੱਕ, ਠੀਕ ਹੈ ਜੀ, ਤੋਰ ਕੇ ਦਿਖਾ ਦਿਓ।
ਬੱਚਿਆਂ ਦੀ ਬਾਈ ਕੁਆਲਿਟੀ ਪੂਰੀ ਫੁੱਲ ਆ ਗਈ।
ਹਾਂਜੀ।
ਤੇ ਤੋਰੇ ਤਾਰੇ ਦੀਆਂ ਪੂਰੀਆਂ ਸਾਫ਼ ਨੇ ਹੈਗੀਆਂ, ਬੱਚਿਆਂ ਦੀ ਬਿਊਟੀ।
ਹਾਂਜੀ।
ਇਹ ਬਾਈ ਚਾਰਮ ਬੁੱਲ ਦੀ ਬੱਚੀ ਹੈਗੀ ਆਪਣੀ।
ਹਾਂਜੀ।
32-33 ਕਿਲੋ ਮਦਰ ਰਿਕਾਰਡ ਆ ਜੀ।
ਠੀਕ ਹੈ ਜੀ।
ਆਹ ਆ ਗਈ ਬਾਈ ਆਪਣੇ ਕੋਲੇ ਸਨੋਮੈਨ ਦੀ ਬੱਚੀ ਜੀ।
ਸਨੋਮੈਨ ਦੀ?
ਹਾਂਜੀ।
ਮਾੜਾ ਫੇਸ ਕੁਆਲਿਟੀ ਦਿਖਾ ਦਿਓ ਮਾੜੀ ਜੀ।
ਫੇਸ ਤਾਂ ਬਸ ਖੁੱਲੀਆਂ ਕਰਕੇ ਆ ਦੇਖ ਹੀ ਲੈਣੀ ਜੀ ਤੁਸੀਂ।
ਠੀਕ ਹੈ ਜੀ, ਠੀਕ ਹੈ।
ਤੇ ਜਿਹੜਾ ਆਹ ਬੱਚਾ ਆ ਗਿਆ ਬਾਈ, ਇਹ ਹੈਗਾ ਜੀ ਫਰੀਡਮ ਬੁੱਲ ਦਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਜਿਹੜੇ ਦੀ ਬੱਚੇ ਦੀ ਆਪਣੇ ਦੀ ਲੱਤ ਟੁੱਟੀ ਵੀ ਹੈ ਜੀ।
ਹਾਂਜੀ।
ਇਹ ਹੈਗਾ ਗਾ ਜੀ ਬਰੂਟ ਬੁੱਲ ਦਾ ਬੱਚਾ ਜੀ।
ਠੀਕ ਹੈ ਜੀ।
ਠੀਕ ਹੈ, ਇਹ ਚਾਰੇ ਵੱਛੀਆਂ, ਤਿੰਨਾਂ ਵੱਛੀਆਂ ਨਾਲ ਇਹ ਫ੍ਰੀ ਦੇਵਾਂਗੇ?
ਤਿੰਨਾਂ ਵੱਛੀਆਂ ਨਾਲ ਬਾਈ ਫ੍ਰੀ ਦੇਵਾਂਗੇ ਜੀ। 80,000 ਰੁਪਇਆ ਸਿਰਫ ਓਨਲੀ ਡਿਮਾਂਡ ਹੈਗੀ, 100 ਕਿਲੋਮੀਟਰ ਦੀ ਆਪਣੀ ਡਿਲੀਵਰੀ ਹੈ ਜਿਹੜੀ ਉਹ ਫ੍ਰੀ ਹੈ ਜੀ।
ਮੰਨ ਕੇ ਚੱਲੋ ਜੀ ਚਾਰੇ ਵੱਛੀਆਂ 20,000 ਚ ਔਸਤ ਢਲ ਗਈ।
ਹਾਂ, ਮੰਨ ਲਓ ਔਸਤ ਬਣਾ ਲਓ ਬਾਈ, ਨਹੀਂ ਤਾਂ ਸਿੰਗਲ ਸਿੰਗਲ ਵੱਛੀ ਦਾ ਇਹਦਾ ਰੇਟ 30-30 ਹਜ਼ਾਰ ਰੁਪਇਆ ਜੀ।
ਠੀਕ ਹੈ ਜੀ।
ਸਿੰਗਲ ਜਿਹੜੀ ਮਰਜ਼ੀ ਖਰੀਦ ਲਓ, 30,000 ਰੁਪਇਆ ਰੇਟ ਹੈ ਜੀ।
ਠੀਕ ਹੈ ਜੀ।
ਤੇ ਆਪਣਾ ਤਿੰਨੇ ਵੱਛੀਆਂ ਦਾ ਇਕੱਠੀਆਂ ਦਾ ਰੇਟ ਹੈ ਜਿਹੜਾ ਉਹ 80 ਕਰਦੇ ਆ ਜੀ, 100 ਕਿਲੋਮੀਟਰ ਦੀ ਉਹ ਚ ਡਿਲੀਵਰੀ ਫ੍ਰੀ ਆ।
ਠੀਕ ਹੈ ਜੀ।
ਚੌਥਾ ਨਗ ਆ ਜਿਹੜਾ ਬਾਈ ਉਹ ਆਪਣਾ ਫ੍ਰੀ ਹੈਗਾ।
ਹਾਂਜੀ।
ਕਿਸੇ ਪੱਖੋਂ ਕੋਈ ਹੋਰ ਘਾਟ ਨਹੀਂ ਵੱਛੀ ਦੇ ਵਿੱਚ, ਫੁੱਲ ਗਾਰੰਟੀ ਹੋਊ ਆਪਣੀ ਹਰ ਇੱਕ ਚੀਜ਼ ਦੀ ਜੀ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਜੇ ਤੁਸੀਂ ਚਾਰੇ ਇਕੱਠੇ ਲੈਣੇ ਤਾਂ ਤੁਹਾਨੂੰ 20,000 ਦਾ ਪਊਗਾ, ਜੇ ਇਕੱਲਾ ਇਕੱਲਾ ਪੀਸ ਲੈਣਾ ਬਾਈ ਜੀ ਕਹਿੰਦਾ ਤਾਂ 30,000 ਦਾ। ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ।
ਬਾਕੀ ਬਾਈ ਵੱਛੀਆਂ ਦੀ ਕੁਆਲਿਟੀ ਬਿਊਟੀ ਹੈ ਜਿਹੜੀ ਉਹ ਟੌਪ ਆ ਜਮਾ।
ਹਾਂਜੀ ਹਾਂਜੀ।
ਤੇ ਵੱਛੀਆਂ ਦੇ ਫੇਸ ਫੂਸ ਦੇਖੋ ਤੁਸੀਂ।
ਠੀਕ ਹੈ।
ਤੇ ਬਾਕੀ ਚੰਗੀ ਮਦਰ ਲਾਈਨ ਦੀਆਂ ਨੇਗੀਆਂ, ਚੰਗੇ ਬਲੱਡ ਲਾਈਨ ਚੋਂ ਆ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਬਾਈ। ਤੇ ਹੈਗਾ ਜੀ 62802 1844 ਜੀ।
ਠੀਕ ਹੈ ਜੀ।
ਤੇ ਜਿਹੜੀ ਅੱਜ ਦੀ ਵੀਡੀਓ ਆਈ ਆਪਣੇ ਸੰਧੂ ਡੇਅਰੀ ਫਾਰਮ ਦੇ ਵਿੱਚੋਂ ਚਾਰ ਵੱਛੀਆਂ ਦੀ ਹੈ ਜੀ।
ਠੀਕ ਹੈ ਜੀ, ਠੀਕ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.